ਅਸੀਂ ਬਤੌਰ ਟੀਮ ਨਿਸ਼ੂ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਨ ਜਾ ਰਹੇ ਤੇ ਮੇਰੇ ਨਾਲ ਬਲਰਾਮ ਸ਼ਰਮਾ ਜੀ, ਜ਼ਿਲ੍ਹਾ ਸੈਕਟਰੀ, ਜਨਰਲ ਸੈਕਟਰੀ ਨੇ ਜੀ, ਤੇ ਜਸਪ੍ਰੀਤ ਜੀ ਨੇ ਇਹ, ਜਿਨ੍ਹਾਂ ਨੇ ਬਲਾਕ ਸੰਮਤੀ ਦਾ ਇਲੈਕਸ਼ਨ ਕੰਟੈਸਟ ਕੀਤਾ ਰੀਸੈਂਟਲੀ ਪਿੰਡ ਹਰਿਓ ਤੋਂ ਜੀ। ਸੋ ਪਹਿਲਾਂ ਤਾਂ ਧੰਨਵਾਦ ਕਰਦਾ ਮੈਂ ਆਪਣੇ ਪ੍ਰੈਸ ਵਾਲੇ ਭਾਈਆਂ ਦਾ, ਜਿਨ੍ਹਾਂ ਦੇ ਥਰੂ ਅਸੀਂ ਪੂਰੇ ਹਲਕੇ ਨੂੰ ਤੇ ਪੰਜਾਬ ਦੇ ਉੱਤੇ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ 11 ਤਾਰੀਖ ਨੂੰ ਸਵੇਰ 11 ਵਜੇ ਨਾਇਬ ਸਿੰਘ ਸੈਣੀ ਜੀ, ਚੀਫ ਮਿਨਿਸਟਰ ਹਰਿਆਣਾ, ਸਾਡਾ ਵਰਕਰ ਤੇ ਸੈਣੀ ਸਾਹਿਬ ਨਾਲ ਇੱਕ ਸੰਮੇਲਨ ਹੋਣ ਜਾ ਰਿਹਾ, ਜੋ ਇੱਕ ਰੈਲੀ ਦੇ ਤੌਰ ਦੇ ਉੱਤੇ ਅਸੀਂ ਵੱਡਾ ਪ੍ਰੋਗਰਾਮ ਰੱਖ ਰਹੇ ਹਾਂ 11 ਤਰੀਕ ਦਿਨ ਐਤਵਾਰ ਨੂੰ। ਔਰ ਜੋ ਅਸੀਂ ਪਰਫਾਰਮੈਂਸ ਬਲਾਕ ਸੰਮਤੀ ਦੇ ਇਲੈਕਸ਼ਨਾਂ ਦੇ ਵਿੱਚ ਦਿੱਤੀ ਹੈ, ਉਸ ਚੀਜ਼ ਨੂੰ ਲੈ ਕੇ ਪਾਰਟੀ ਨੇ ਇਹ ਸਾਡਾ ਐਡਾ ਜੋ ਮਾਣ ਸਤਿਕਾਰ ਵੱਲੋਂ ਸੈਣੀ ਸਾਹਿਬ ਨੂੰ ਇੱਧਰ ਭੇਜ ਰਹੇ ਨੇ, ਸਾਰੇ ਵਰਕਰਾਂ ਦੀ, ਜਿਨ੍ਹਾਂ ਨੇ ਕੈਂਡੀਡੇਟਸ ਨੇ ਇਲੈਕਸ਼ਨ ਫਾਈਟ ਕੀਤੇ ਨੇ, ਉਹਨਾਂ ਦੀ ਪਿੱਠ ਥਪਥਪਾਉਣ ਲਈ ਕੁਛ ਚੀਜ਼ਾਂ ਇਹੋ ਜਿਹੀਆਂ ਨੇ ਜੋ ਪਾਰਟੀ ਦੀਆਂ ਉਹ ਸਾਂਝੀਆਂ ਕਰਨਗੇ, ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਦੇ ਉੱਤੇ ਗੱਲਾਂ ਹੋਣਗੀਆਂ, ਨਰੇਗਾ ਮਨਰੇਗਾ ਨੂੰ ਲੈ ਕੇ ਜੋ ਚੀਜ਼ਾਂ ਨੈਰੇਟਿਵ ਝੂਠ ਫੈਲਾਇਆ ਜਾ ਰਿਹਾ, ਉਹਦੇ ਉੱਤੇ ਉਹ ਮਤਲਬ ਲੋਕਾਂ ਨੂੰ ਜਾਗਰੂਕ ਕਰਨਗੇ ਜੀ।
ਇਹ ਇਕੱਲੇ ਸਮਰਾਲਾ ਹਲਕੇ ਦੀ ਹੈ?
ਦਾਣਾ ਮੰਡੀ ਕਹਿ।
ਇਹ ਸਮਰਾਲਾ, ਹਾਂਜੀ, ਸਮਰਾਲਾ ਹਲਕੇ ਦੀ ਆ, ਬਟ ਨਾਲ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਨੇੜੇ ਤੇੜੇ ਸ਼ਹਿਰਾਂ ਤੋਂ ਆਓ ਤੇ ਤਾਂ ਕਿ ਬੀਜੇਪੀ ਦੀਆਂ ਜੋ ਜੋ ਲੋਕ ਹਿੱਤੀ ਪਾਲਿਸੀਜ਼ ਨੇ, ਉਹਨਾਂ ਨਾਲ ਰੂਬਰੂ ਹੋਈਏ, ਠੀਕ ਹੈ। ਬੀਜੇਪੀ ਪੰਜਾਬ ਲਈ ਕੀ ਕਰਨਾ ਚਾਹੁੰਦੀ ਹੈ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਿਸ ਤਰੀਕੇ ਨਾਲ ਆਪਣੇ ਕੰਮਾਂ ਦੇ ਤਾਂ ਰਿਪੋਰਟ ਕਾਰਡ ਨਾਲ ਕਰਨਾ ਚਾਹੁੰਦੀ ਆ। ਸੋ ਸਾਰੇ ਜਾਣੇ ਆਓ, ਮੇਰੀ ਹੱਥ ਜੋੜ ਕੇ ਬੇਨਤੀ ਹੈ ਬਤੌਰ ਬੀਜੇਪੀ ਦੇ ਇੱਕ ਛੋਟੇ ਜਿਹੇ ਸੇਵਾਦਾਰ ਕਾਰਜਕਰਤਾ ਦੇ ਤੌਰ ਦੇ ਉੱਤੇ ਵੀ ਆਪਾਂ ਬੀਜੇਪੀ ਦੀ ਪਾਲਿਸੀਜ਼ ਨੂੰ ਸੁਣੀਏ, ਠੀਕ ਹੈ। ਹਰਿਆਣੇ ਤੇ ਪੰਜਾਬ ਦੇ ਵਿੱਚ ਕਿਉਂ ਇੰਨਾ ਡਿਫਰੈਂਸ ਆ? ਉਹ 2100 ਰੁਪਏ ਮਾਤਾਵਾਂ ਨੂੰ ਦੇ ਦੇ ਰਹੇ ਨੇ, ਆਪਾਂ ਅੱਜ ਵੀ ਪਿੱਛੇ ਆ। ਬਜ਼ੁਰਗਾਂ ਦੀ ਪੈਨਸ਼ਨ 3600 ਦੇ ਕਰੀਬ ਹੈਗੀ ਆ, ਆਪਾਂ ਅੱਜ ਵੀ ਉਸ ਚੀਜ਼ ਤੋਂ ਵਾਂਝੇ ਆ। ਸਾਨੂੰ ਸੋਚਣ ਦੀ ਲੋੜ ਆ, ਸਰਕਾਰਾਂ ਦੇ ਵਿੱਚ ਤਬਦੀਲੀ ਲੈ ਕੇ ਆਈਏ, ਬੀਜੇਪੀ ਨੂੰ ਸਪੋਰਟ ਕਰੀਏ, ਜਿਹਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਬਹੁਤ ਜ਼ਿਆਦਾ ਜ਼ਰੂਰਤ ਆ।
ਰੈਲੀ ਨਾਲ ਕਿੰਨਾ ਪੁਸ਼ ਅਪ ਮਿਲੂਗਾ ਜਦੋਂ ਵੀ ਵੱਡਾ ਲੀਡਰ ਹੁੰਦਾ?
ਦੇਖੋ, ਇਹ ਐਤਵਾਰ ਨੂੰ ਤੁਸੀਂ ਆ ਕੇ ਕਵਰੇਜ ਕਰਿਓ। ਮੈਂ ਤਾਂ ਇਹੀ ਕਹੂੰਗਾ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ, ਬਹੁਤ ਜ਼ਿਆਦਾ ਉਤਸ਼ਾਹ ਹੈਗਾ ਤੇ ਇਹ ਉਹ ਦਿਨ ਬੋਲ ਕੇ ਦੱਸੇਗਾ। ਜਿਸ ਤਰ੍ਹਾਂ ਨਾਲ ਅਸੀਂ ਸਾਰਿਆਂ ਨੂੰ ਮਿਲ ਰਹੇ ਹਾਂ ਤਾਂ ਅਪਰੋਕਸ ਸਾਡਾ ਜੋ ਐਸਟੀਮੇਟ ਹੈਗਾ 15 ਤੋਂ 20 ਹਜ਼ਾਰ ਜੋ ਲੋਕੀ ਇੱਥੇ ਆਉਣਗੇ ਪਾਲਿਸੀਜ਼ ਨੂੰ ਸੁਣਨ ਲਈ।
ਇਹ ਹੈ ਕਿੱਥੇ, ਕਿਸ ਥਾਂ ਤੇ ਹੈ ਰੈਲੀ?
ਇਹ ਨਵੀਂ ਅਨਾਜ ਦਾਣਾ ਮੰਡੀ ਸਮਰਾਲਾ ਦੇ ਵਿੱਚ ਹੈਗੀ ਹੈ ਜੀ।
ਉੱਥੇ ਉਹੀ 11 ਤਰੀਕ, ਟਾਈਮ ਸਵੇਰ ਮਾਰਨਿੰਗ 11 ਵਜੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ।
ਜਿਹੜੇ ਤੁਹਾਡੇ ਕੈਂਡੀਡੇਟਸ ਜਿੱਤੇ ਹੈ, ਉਹਨਾਂ ਨੂੰ ਕੋਈ ਆਨਰ ਵੀ ਕਰਨਾ?
ਦੇਖੋ, ਵੱਡਾ ਰੀਜ਼ਨ ਤਾਂ ਇਹੀ ਹੈ ਜੀ, ਵੱਡਾ ਰੀਜ਼ਨ ਤਾਂ ਇਹੀ ਹੈ, ਜਿੱਤੇ ਨੇ ਉਹ ਵੀ ਇੱਕ ਸਾਡੇ ਮਤਲਬ ਉਸ ਚੀਜ਼ ਲਈ ਸਾਨੂੰ ਹੱਲਾਸ਼ੇਰੀ ਦੇਣ ਆ ਰਹੇ ਨੇ, ਤੇ ਦੂਸਰਾ ਜਿਨ੍ਹਾਂ ਨੇ ਕੰਟੈਸਟ ਕੀਤਾ, ਚੰਗੇ ਮਾਰਜਨ ਲਿੱਤੇ ਨੇ, ਪਿੰਡਾਂ ਦੀ ਜੜ, ਬੀਜੇਪੀ ਦੀ ਜੜ ਪਿੰਡ ਪਿੰਡ ਦੇ ਵਿੱਚ ਲਾਈ ਆ, ਤੇ ਉਸ ਚੀਜ਼ ਦਾ ਮਤਲਬ ਹਰ ਵੋਟਰ ਦਾ, ਹਰ ਸਪੋਰਟਰ ਦਾ ਧੰਨਵਾਦ ਕਰਨ ਲਈ ਆ ਰਹੇ ਨੇ ਜੀ।
ਤੇ ਇਹਦੇ ਵਿੱਚ ਕੋਈ ਲੀਡਰ, ਹੋਰ ਵੀ ਲੀਡਰ ਵੱਡੇ ਆ ਰਹੇ ਨੇ ਜੀ ਇਹਦੇ?
ਹਾਂਜੀ, ਉਹ ਕੱਲ ਤੱਕ ਕਨਫਰਮ ਹੋ ਜਾਏਗਾ ਜੀ, ਫਿਰ ਉਹ ਤੁਹਾਨੂੰ ਜਿੱਦਾਂ ਹੀ ਕਨਫਰਮ ਹੋਇਆ ਨਾਲ ਦੀ ਨਾਲ ਅਪਡੇਟ ਕਰ ਦਾਂਗੇ।
ਐਕਸਪੈਕਟਡਲੀ ਕਿਹੜੇ ਕਿਹੜੇ ਆ? ਕਿਹਦੀ ਕਿਹਦੀ ਐਕਸਪੈਕਟੇਸ਼ਨ ਹੈ ਤੁਹਾਨੂੰ?
ਸੀਨੀਅਰ ਲੀਡਰਸ਼ਿਪ ਆਏਗੀ ਜੀ, ਸੀਨੀਅਰ ਲੀਡਰਸ਼ਿਪ ਆਏਗੀ।
ਪੰਜਾਬ
ਰਣਜੀਤ ਸਿੰਘ ਗਿੱਲ ਜੀ ਦਾ ਕਨਫਰਮ ਹੋ ਚੁੱਕਿਆ ਜੀ ਤੇ ਵਸ਼ਿਸ਼ਟ ਜੀ ਦਾ ਕਨਫਰਮ ਹੋ ਚੁੱਕਿਆ। ਕਾਫੀ ਅੱਗੇ ਅੱਗੇ ਜਿੱਦਾਂ ਜਿੱਦਾਂ ਅਪਡੇਟ ਆਏਗੀ, ਚੰਨੀ ਜੀ ਦਾ ਅਪਡੇਟ ਹੋ ਚੁੱਕਿਆ। ਸੋ ਜਿੱਦਾਂ ਜਿੱਦਾਂ ਅੱਗੇ ਅੱਗੇ ਸਾਨੂੰ ਇਨਫੋਰਮੇਸ਼ਨ ਮਿਲਦੀ ਜਾਏਗੀ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।